ਪਾਸ ਕੇ ਰੱਖ ਉਠਾ।
ਤੁਸੀਂ ਦੇਖ ਸਕਦੇ ਹੋ ਵੀ ਟੈਂਕੀ ਕਿੰਨੀ ਜ਼ਿਆਦਾ ਗੰਦੀ ਹੈ ਆਪਣੀ, ਤੇ ਇਹਨੂੰ ਆਪਾਂ ਸਾਫ਼ ਕਰਾਂਗੇ ਅੱਜ। ਖੋਲ ਤਾਂ ਲਈ ਆ ਆਪਾਂ ਇਹ ਹਨਾ, ਸਾਰਾ ਖੋਲ ਕੇ ਅੱਡੋ ਬੱਟੀ ਕਰ ਲਿਆ।
ਐਡਾ ਵੱਡਾ ਫੋਨ ਮੇਰੀ ਜੇਬ 'ਚ ਹੀ ਨਹੀਂ ਆਉਂਦਾ ਵਾ।
ਉਹ ਲਾਈਆਂ ਪੈ ਫੜ ਗਿਆ ਕੋਈ ਚੱਲ।
ਕਿੰਨਾ ਗੰਦਾ ਹੋਈ ਪਈ ਟੈਂਕੀ ਵਿੱਚੋਂ। ਇਹਨੂੰ ਆਪਾਂ ਅੱਜ ਕਰਾਂਗੇ ਨਮਕ ਪਾ ਕੇ ਸਾਫ਼। ਦੇਖ ਲਓ ਕਿੰਨੀ ਮਿੱਟੀ ਹਨਾ ਵਿੱਚ ਆਉਂਦੀ ਆ ਕਿਤੇ।
ਕਾਲਾ ਕਈਆ। ਤੂੰ ਕਹਿੰਦੀ ਵਿੱਚ ਵਾੜ ਕੇ ਕਰਨਾ। ਹੂੰ।
ਤੇ ਵਿੱਚ ਤਾਂ ਹੁਣ ਕਿਵੇਂ ਹੋਊਗੀ ਵਿੱਚੋਂ।
ਵਿੱਚ ਵੜਨਾ ਪਿਆ।
ਪਹਿਲਾਂ ਚੰਗੀ ਤਰ੍ਹਾਂ ਦੇ ਨਾਲ ਹੁਣ ਐ ਪਾਣੀ ਕੱਢ ਲਈਏ।
ਲੈ ਮੈਂ ਪਾਉਣਾ ਠਹਿਰ ਜਾ।
ਹੱਥਾਂ ਤੇ ਪਾ ਕੇ ਇੱਧਰ ਨੂੰ ਵੀ ਆ ਪਾਸਿਆਂ ਤੇ ਵੀ ਲਾ ਲਓ।
ਮੈਂ ਲੋੜ ਨੂੰ ਚੋਂ ਪਾਣੀ।
ਧਿਆਨ ਸੇ ਧਿਆਨ ਸੇ ਧਿਆਨ ਸੇ, ਵਾਹ।
ਲੈ ਦੇਖ ਰਹਾ। ਮੈਂ ਕਹਿੰਦਾ ਉਹ ਹਾਂ ਕੁਰਸੀ ਲਾਓ, ਕੁਰਸੀ ਕਰਦਾ।
ਵਿਖਾ ਦਿਓ ਕਿਹਦੇ ਨਾਲ ਸਾਫ਼ ਕਰਦੇ ਹੋ, ਦਿਖਾ ਦਿਓ ਕਿਹੜੀ ਚੀਜ਼ ਨਾਲ ਸਾਫ਼ ਕਰਨ ਲੱਗੇ ਹੋ। ਹੂੰ ਸਟੀਲ ਵੂਲ।
ਠੀਕ ਹੈ।
ਹਜੇ ਸੋ ਹੋਰ ਥਾਂ ਜਾਂਦੀ ਸੀ ਟੈਂਕੀ ਤੇ, ਹੋਰ ਥਾਂ ਜਾਂਦੀ ਸੀ।
ਹੂੰ
ਘੁਮਾ ਕੇ ਵਿਖਾ ਦੇ ਆਲੇ ਦੁਆਲੇ, ਉਹ ਗੰਦ ਕੱਢਿਆ ਥੱਲੇ।
ਬਹੁਤ ਜ਼ਿਆਦਾ ਮਿੱਟੀ ਸੀਗੀ, ਛੱਤ ਵੀ ਸਾਰੀ ਖਰਾਬ ਹੋ ਗਈ।
ਕਾਲੀਆ ਕਾਲੀਆ।
ਪਰ ਹੁਣ ਟੈਂਕੀ ਫਿਰ ਵੀ ਵੇਖੋ ਕਿੰਨੀ ਸਾਫ਼ ਹੋ ਗਈ ਹੈ। ਤੇ ਹੁਣ ਇੱਕ ਵਾਰ ਆਪਾਂ ਇਹਦੇ ਵਿੱਚ ਨਮਕ ਹੋਰ ਪਾ ਦੇਵਾਂਗੇ, ਕਿਉਂਕਿ ਆਪਾਂ ਪਾਇਆ ਸੀ ਅੱਧਾ ਪੈਕਟ। ਮੈਂ ਤੁਹਾਨੂੰ ਦਿਖਾਉਣੀ ਵੀ ਆਪਾਂ ਕਿੰਨਾ ਪਾਇਆ ਸੀ।
ਅੱਧਾ ਪੌਣਾ ਪਤਾ।
ਇੰਨਾ ਪੈਕਟ ਆਪਾਂ ਪਾਇਆ ਸੀਗਾ, ਅੱਧਾ ਇੱਕ ਕਿਲੋ ਦਾ ਇਹ। ਤੇ ਇੱਕ ਪੈਕਟ ਪੂਰਾ ਲੱਗ ਜਾਂਦਾ ਜੇ ਤੁਹਾਡੀ ਟੈਂਕੀ ਬਹੁਤ ਜ਼ਿਆਦਾ ਗੰਦੀ ਆ ਤਾਂ।
ਥੋੜ੍ਹਾ ਪਾਣੀ ਪਤਾ।
ਨਹੀਂ ਨਹੀਂ,
ਪਰ ਮੈਂ ਮਿੱਟੀ ਕੱਢ ਲਾਂਗੇ ਔਰ ਲੂਣ ਫੜੀ, ਲੂਣ ਫੜੀ ਪਾ ਦੇ ਨਾ ਬਸ। ਕਿਹੜਾ ਪਤਾ?
ਉਹ ਦੂਸਰੇ ਪਾਸੇ।
ਬਸ ਬਹੁਤ ਲੈ ਫੜੀ। ਬਾਹਲਾ ਨਹੀਂ ਹੁੰਦਾ ਕੁਛ, ਕੁਛ ਜਾਂਦੇ ਨਹੀਂ ਉਦੋਂ। ਬਸ ਬਹੁਤ ਹੈ।
ਫਿਰ ਵਿੱਚ ਵੜ ਕੇ ਹੀ ਹੁੰਦੀ, ਰੀਝ ਦੇ ਨਾਲ ਹੀ ਸਾਫ਼ ਹੁੰਦੀ ਹੈ ਇਹ, ਹਨਾ?
ਇਹ ਵਿੱਚ ਬੜੇ ਸਾਫ ਨਹੀਂ ਹੁੰਦੀ।
ਹਾਂ, ਵਿੱਚ ਵੜੇ ਬਿਨਾਂ ਸਾਫ਼ ਨਹੀਂ ਹੁੰਦੀ।
ਅਸਲ ਕੈਮਰੇ ਪਾਣੀ ਦਾ ਭਾਈ,
ਬਹੁਤ ਜ਼ਿਆਦਾ ਸੋਰਾ ਬਹੁਤ ਜ਼ਿਆਦਾ ਲੱਗਦਾ ਵਾ।
ਪਾਣੀ 'ਚ ਪਾਣੀ ਥੋੜਾ ਹੀ ਜ਼ਿਆਦਾ ਤਾਂ ਕੀ।
ਹੂੰ ਚਲ, ਬਹੁਤ ਗੰਦਾ ਪਾਣੀ ਜਾ ਰਿਹਾ ਵਾ, ਬਹੁਤ ਗੰਦਾ ਸੀਗਾ ਪਾਣੀ।
ਵਿੱਚ ਰੇਤਾ,
ਰੇਤਾ ਬਹੁਤ ਜ਼ਿਆਦਾ ਆਉਂਦੀ ਆ ਹਨਾ ਪਾਣੀ 'ਚ।
ਰੇਤਾ ਤੇ ਕਾਈਆ ਕਾਲਾ।
ਹੂੰ ਸਾਲ ਬਾਅਦ ਆਪਾਂ ਨਾਲ ਸਾਫ਼ ਕਰ ਹੀ ਦਈਦੀ ਆ।
ਹਾਂ,
ਇਹ ਸੋਚੋ ਵੀ ਜਿਹੜੇ ਲੋਕ ਛੇਤੀ ਨੀ ਟੈਂਕੀ ਸਾਫ਼ ਕਰਦੇ, ਫਿਰ ਉਹ ਕਿੰਨਾ ਗੰਦਾ ਪਾਣੀ ਪੀਂਦੇ ਹੋਣਗੇ।
ਫਿਲਟਰ ਸਾਹਿਬ ਇੱਥੇ ਜ਼ਿਆਦਾ ਹੁੰਦੇ ਘਰਾਂ ਦੇ ਫਿਲਟਰ ਬਹੁਤ ਛੇਤੀ।
ਹਾਂ, ਆਪਾਂ ਤਾਂ ਚਲੋ ਫਿਰ ਵੀ ਸਾਲ ਬਾਅਦ, ਚਲੋ ਸਾਲ ਬਾਅਦ ਹੀ ਹੱਥ ਫਿਰਦਾ ਵਾ, ਉਹ ਵੀ ਦੀਵਾਲੀ ਦੇ ਨੇੜੇ ਤੇੜੇ ਹੱਥ ਫੇਰ ਦਈਦਾ ਟੈਂਕੀ 'ਤੇ। ਤੁਸੀਂ ਦੇਖ ਸਕਦੇ ਹੋ ਜੀ ਆਪਣੀ ਟੈਂਕੀ ਕਿੰਨੀ ਜ਼ਿਆਦਾ ਗੰਦੀ ਹੋਈ ਪਈ ਸੀ ਤੇ ਬਿਲਕੁਲ ਸਾਫ਼ ਹੋ ਗਈ ਏ। ਤੇ ਦੇਖੋ ਨਮਕ ਦੇ ਨਾਲ ਹੀ ਆਪਾਂ ਸਾਫ਼ ਕਰੀਏ ਤੇ ਬਹੁਤ ਆਸਾਨੀ ਦੇ ਨਾਲ ਸਾਫ਼ ਹੋ ਜਾਂਦੀ ਹੈ, ਜਿੰਨੀ ਮਰਜ਼ੀ ਗੰਦੀ ਹੋਵੇ। ਤੇ ਇੱਧਰ ਇਹ ਵਾਲੀਆਂ ਜਿਹੜੀਆਂ ਤਾਰਾਂ ਪਾਈਆਂ ਨੇ, ਇਹ ਆਪਾਂ ਅਲਾਰਮ ਲਾਇਆ ਹੋਇਆ ਵਾ, ਕਿਉਂਕਿ ਜਦੋਂ ਟੈਂਕੀ ਭਰ ਜਾਂਦੀ ਏ ਤਾਂ ਆਪਾਂ ਨੂੰ ਪਤਾ ਨਹੀਂ ਲੱਗਦਾ ਗਾ, ਤੇ ਜਦੋਂ ਤਾਰਾਂ ਪਾਣੀ ਨਾਲ ਟੱਚ ਕਰਦੀਆਂ ਨੇ ਤਾਂ ਅਲਾਰਮ ਚੱਲ ਪੈਂਦਾ ਤੇ ਆਪਾਂ ਨੂੰ ਟੈਂਕੀ ਭਰੀ ਦਾ ਪਤਾ ਲੱਗ ਜਾਂਦਾ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ।